ਹੈਲੋ, ਹਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਸੂਟ ਲੈ ਕੇ ਆਏ ਅੱਜ ਬਾ ਕਮਾਲ, ਹਾਂਜੀ ਬਾ ਕਮਾਲ ਹੈ, ਅਲਟੀਮੇਟ ਕਲੈਕਸ਼ਨ ਆ, ਬਹੁਤ ਹੀ ਸੋਹਣੇ ਸਰਦਾਰੀ ਲੁੱਕ ਹੈ। ਜਿਹੜੇ ਕਹਿੰਦੇ ਨੇ ਪ੍ਰਾਈਸ ਵੀ ਠੀਕ ਹੋਵੇ ਪਰ ਸੂਟ ਸਰਦਾਰੀ ਹੋਣ, ਅਸੀਂ ਵਿਆਹ ਸ਼ਾਦੀਆਂ ਤੇ ਵੀ ਪਾ ਸਕੀਏ ਤੇ ਆਮ ਰੂਟੀਨ ਦੇ ਵਿੱਚ ਵੀ ਪਾ ਸਕੀਏ, ਕਿਸੇ ਦੇ ਪਾਠ ਤੇ ਪਾ ਸਕੀਏ, ਛੋਟੇ ਮੋਟੇ ਫੰਕਸ਼ਨ ਤੇ ਪਾ ਸਕੀਏ, ਮੈਰਿਜ ਤੇ ਵੀ ਪਾ ਸਕੀਏ, ਤਾਂ ਇਹ ਉਵੇਂ ਦੀ ਇੱਕ ਕਲੈਕਸ਼ਨ ਹੈਗੀ ਆ। ਪਿਓਰ ਬਨਾਰਸੀ ਹੈਗੀ ਆ, ਜੈਗੁਆਰ ਬਨਾਰਸੀ ਰਹਿਣ ਵਾਲੀ ਆ। ਸ਼ਰਟ ਤੁਸੀਂ ਦੇਖ ਰਹੇ ਹੈਗੇ ਹੋ ਵੱਡੀ ਬੂਟੀ ਵਾਲਾ ਹੈ ਤੇ ਸ਼ਰ ਜਿਹੜੀ ਬਾਟਮ ਹੈ ਉਹਦੇ ਵਿੱਚ ਛੋਟੀ ਛੋਟੀ ਬਿੰਦੀ ਹੈ। ਤਾਂ ਇਹ ਬਹੁਤ ਹੀ ਸੋਹਣਾ ਸਿੰਪਲ ਸੋਬਰ ਜਿਹੀ ਕਲੈਕਸ਼ਨ ਆ। ਪ੍ਰਾਈਸ ਵੀ ਇਸਦਾ ਬਹੁਤ ਰੀਜ਼ਨੇਬਲ ਹੈ ਐਂਡ ਕਲਰਸ ਇਸ ਵਿੱਚ ਬਾ ਕਮਾਲ ਨੇ ਜੀ, ਕਲਰ ਬਹੁਤ ਸੋਹਣੇ ਨੇ। ਗਰਲਸ ਲਈ ਵੀ ਹੈ, ਲੇਡੀਜ਼ ਵੀ ਲਈ ਹੈ, ਦੋਨਾਂ ਦੇ ਲਈ ਹੈਗੇ। ਡਾਰਕ ਚਾਰਟ ਵੀ ਹੈ ਤੇ ਲਾਈਟ ਚਾਰਟ ਵੀ ਹੈ। ਅਗਰ ਤੁਸੀਂ ਡਾਰਕ ਕਲਰ ਪਸੰਦ ਕਰਦੇ ਹੋ ਡਾਰਕ ਲੈ ਸਕਦੇ ਹੋ, ਅਗਰ ਲਾਈਟ ਲੈਣਾ ਚਾਹੁੰਦੇ ਹੋ ਤਾਂ ਲਾਈਟ ਲੈ ਸਕਦੇ ਹੋ। ਲਾਈਟ ਇੰਗਲਿਸ਼ ਸ਼ੇਡਸ ਅਵੇਲੇਬਲ ਨੇ, ਦੇਖੋ ਬਹੁਤ ਹੀ ਸੋਹਣੇ। ਮੌਵ ਹੈ, ਮਸਟਰਡ ਹੈ, ਸਕਿਨ ਹੈ ਐਂਡ ਇਹ ਵਾਲਾ ਔਰੇਂਜ, ਕੋਪਰ ਡਾਰਕ ਔਰੇਂਜ, ਇਹ ਲਾਈਟ ਆ ਗਿਆ ਜੀ, ਸੌਂਫੀ ਅਗੇਨ। ਨੈਕਸਟ ਮਸਟਰਡ ਆ ਗਿਆ ਜੀ, ਹਲਦੀ ਹੁਲਦੀ ਦੀ ਰਸਮ ਦੇ ਲਈ ਤੁਸੀਂ ਲੈਣਾ ਚਾਹੁੰਦੇ ਹੋ ਤਾਂ। ਇਹ ਸਿਲਵਰ ਹੈ, ਇਹ ਸਕਾਈ ਪਾਊਡਰ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ। ਨੇਵੀ ਹੈਗਾ, ਬਲੂ। ਨੈਕਸਟ ਹੈ ਇਹ ਵਾਲਾ ਕਲਰ ਬਹੁਤ ਟ੍ਰੈਂਡਿੰਗ 'ਚ ਹੈ ਇਸ ਵਾਰ। ਨੈਕਸਟ ਵਾਈਨ ਪਰਪਲ ਕਹਿ ਸਕਦੇ ਹਾਂ ਆਪਾਂ, ਮਹਿਰੂਨ, ਬਹੁਤ ਜ਼ਿਆਦਾ ਸੋਹਣਾ ਮਹਿਰੂਨ ਇਸ ਵਿੱਚ, ਮੈਜੈਂਟਾ ਹੈਗਾ ਐਂਡ ਇਹ ਕੋਪਰ। ਸੋ ਇਹਨਾਂ ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਸਕਰੀਨ ਸ਼ਾਟ ਲਵੋ ਤੇ ਆਪਣਾ ਆਰਡਰ ਪਲੇਸ ਕਰ ਦਿਓ। ਬਹੁਤ ਹੀ ਲਿਮਟਿਡ ਸਟਾਕ, ਸੁਬਾਹ ਤੱਕ ਇਹ ਸੂਟ ਰਹਿਣਾ ਹੀ ਹੈ ਨਹੀਂ ਜੀ ਕੋਈ ਵੀ। ਸੋ ਜਲਦੀ ਜਲਦੀ ਆਰਡਰ ਕਰ ਲਓ ਜਿੰਨੇ ਵੀ ਕਰਨਾ। ਐਂਡ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਰੇ ਕਲਰ। ਇਹ ਦੇਖੋ skin, next mustard, front and back. Front and back ਮਤਲਬ ਇੱਕ ਸਾਈਡ ਸ਼ਰਟ ਹੈ, ਇੱਕ ਸਾਈਡ ਬਾਟਮ ਹੈ। ਤੁਹਾਡੀ ਇੱਛਾ ਹੈਗੀ ਹੈ ਤੁਸੀਂ ਕਿਹੜੀ ਬਾਟਮ ਬਣਾਉਣੀ ਹੈ, ਕਿਹੜੀ ਸ਼ਰਟ ਬਣਾਉਣੀ ਹੈ, ਕਿਉਂਕਿ ਅੱਜ ਕੱਲ੍ਹ ਉਲਟੇ ਪੁਲਟੇ ਰਿਵਾਜ਼ਾਂ ਦਾ ਟਰੈਂਡ ਚੱਲ ਰਿਹਾ ਹੈਗਾ, ਤਾਂ ਜਿਵੇਂ ਮਰਜ਼ੀ ਬਣਾ ਲਓ ਬਈ, ਤੁਹਾਡੀ ਇੱਛਾ ਹੈ, ਜਿਹੜੀ ਮਰਜ਼ੀ ਸਲਵਾਰ ਬਣਾ ਲਓ, ਜਿਹੜੀ ਮਰਜ਼ੀ ਸ਼ਰਟ ਬਣਾ ਲਓ, ਠੀਕ ਹੈ ਜੀ। ਕਲਰ ਬਹੁਤ ਸੋਹਣੇ ਆ, ਵਾਲਾ ਕਲਰ ਬਹੁਤ ਪਿਆਰਾ ਕਲਰ ਹੈ, ਬਿਲਕੁਲ ਨਿਊ ਕਲਰਸ ਬਾਹਲੇ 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 ਸੋਹਣੇ ਆ। ਸੋ ਜਿਨ੍ਹਾਂ ਨੇ ਜਿਹੜਾ ਵੀ ਆਰਡਰ ਕਰਨਾ, ਸਕਰੀਨਸ਼ਾਟ ਲਓ, ਨੰਬਰ ਸਕਰੀਨ 'ਤੇ ਚੱਲ ਰਿਹਾ, ਉਸ 'ਤੇ ਮੈਸੇਜ ਕਰੋ ਅਤੇ ਆਪਣਾ ਆਰਡਰ ਪਲੇਸ ਕਰਾਓ। ਨੋ ਕੈਸ਼ ਔਨ ਡਿਲੀਵਰੀ ਹੈ ਨਹੀਂ ਬਿਲਕੁਲ ਵੀ, ਪੇਮੈਂਟ ਐਡਵਾਂਸ 'ਚ ਔਨਲਾਈਨ ਹੁੰਦੀ ਹੈ ਜੀ। ਬੋਟਲ ਗ੍ਰੀਨ ਕਲਰ ਬਹੁਤ ਜ਼ਿਆਦਾ ਸੋਹਣਾ ਇਸ ਵਿੱਚ ਯਾਰ, ਬਹੁਤ ਪਿਆਰਾ ਹੈ। ਇਹ ਵਾਲਾ ਵੀ ਨਵਾਂ ਜਿਹਾ ਸ਼ੇਡ ਹੈ, ਬਹੁਤ ਸੋਹਣਾ ਹੌਟ ਪਿੰਕ ਕਲਰ ਬਹੁਤ ਨੇ ਆਪਣੇ ਕੋਲ ਇਸ ਵਾਰ। ਕਲਰ ਦਾ ਨਹੀਂ ਤੁਸੀਂ ਕਹਿ ਸਕਦੇ ਜੀ ਆਹ ਕਲਰ ਹੈ ਨਹੀਂ, ਉਹ ਕਲਰ ਹੈ ਨਹੀਂ, ਸਾਰੇ ਹੀ ਕਲਰ ਬੜੇ ਬੜੇ ਪਿਆਰੇ ਨੇ। ਨੈਕਸਟ ਆ ਗਿਆ ਆਪਣਾ ਔਰਗੈਂਜ਼ਾ ਦਾ ਫੈਬਰਿਕ। ਇਹਦੇ ਵਿੱਚ ਵੀ ਨਵੇਂ, ਇਹਦੇ 'ਚ ਡਾਰਕ ਚਾਰਟ ਹੀ ਆਇਆ ਹੈਗਾ। ਰੈੱਡ ਕਲਰ ਹੈ, ਪਰਪਲ ਹੈ and evergreen, black and next bottle green and blue. Shirt ਤੇ ਬਾਟਮ ਹੈ ਜੀ ਇਹ, ਔਰਗੈਂਜ਼ਾ ਦਾ ਫੈਬਰਿਕ ਸੀ। ਨੈਕਸਟ ਆ ਗਏ ਹੈਂਡ ਵਰਕ ਦੇ ਸੂਟਸ।
ਨੈਕ ਬਣਿਆ, ਬਾਜੂ ਬਣੀਆਂ ਨੇ, ਸਲਵਾਰ ਤੇ ਵੀ ਵਰਕ ਹੈ, ਬਾਟਮ ਤੇ ਵੀ ਵਰਕ ਹੈ, ਦੁਪੱਟੇ ਤੇ ਵੀ ਵਰਕ ਹੈ। ਕਲਰਸ ਇਸ ਵਿੱਚ ਵੀ ਬਹੁਤ ਸੋਹਣੇ ਆਏ ਨੇ, ਕਿਉਂਕਿ ਵੈਡਿੰਗ ਸੀਜ਼ਨ ਸਟਾਰਟ ਹੋ ਚੁੱਕਿਆ, ਤਾਂ ਉਸ ਅਕੋਰਡਿੰਗ ਕਲਰ ਵੀ ਆਪਾਂ ਉਵੇਂ ਦੇ ਲੈ ਕੇ ਆਏ ਹੈਗੇ ਆ। ਇਹ ਕਲਰ ਬੜੇ ਹੀ ਪਿਆਰੇ ਨੇ, ਵਰਕ ਪੂਰਾ ਹੈਂਡ ਵਰਕ ਕੀਤਾ ਹੋਇਆ ਹੈਗਾ, ਦੁਪੱਟਾ ਹੈਵੀ ਹੈਗਾ ਫੁੱਲ, ਬਹੁਤ ਹੀ ਸੋਹਣਾ ਫੈਬਰਿਕ, ਕਰੇਪ ਦਾ ਫੈਬਰਿਕ, ਕਰੇਪ ਦਾ ਦੁਪੱਟਾ, ਉਹ ਸੌਰੀ ਚਨੌਨ ਦਾ ਦੁਪੱਟਾ, ਲੇਸ ਲੱਗੀ ਹੋਈ ਹੈ ਦੁਪੱਟੇ ਤੇ, ਵਰਕ ਹੈ। ਕਲਰਸ ਆਪਸ਼ਨਸ ਇਸ ਵਿੱਚ ਕਾਫੀ ਮਿਲ ਜਾਣਗੀਆਂ। ਜੋ ਵੀ ਸੂਟ ਪਸੰਦ ਆਉਂਦਾ ਨਾ ਜੀ, ਉਹਦਾ ਸਕਰੀਨਸ਼ਾਟ ਲੈ ਕੇ ਨੰਬਰ ਜੋ ਦੇ ਰਹੀ ਹਾਂ ਨਾ ਮੈਂ ਸਕਰੀਨ ਤੇ, ਇਸ ਤੇ WhatsApp ਕਰਿਆ ਕਰੋ, ਕਾਲ ਨਾ ਕਰਿਆ ਕਰੋ, ਕਿਉਂਕਿ ਕਾਲ ਤੇ ਮੈਨੂੰ ਨਹੀਂ ਪਤਾ ਲੱਗਦਾ ਤੁਸੀਂ ਕਿਹੜਾ ਸੂਟ ਬੋਲ ਰਹੇ ਹੈਗੇ ਹੋ। ਤੁਸੀਂ ਕਾਲ ਕਰਕੇ ਕਹਿੰਦੇ ਮੈਮ ਔਰੇਂਜ ਸੂਟ ਦਾ ਪ੍ਰਾਈਸ ਕਿਵੇਂ ਹੈ, ਇਸ ਤਰ੍ਹਾਂ ਨਹੀਂ ਪਤਾ ਲੱਗਦਾ। ਸੋ ਤੁਸੀਂ ਮੈਨੂੰ WhatsApp ਤੇ ਫੋਟੋ ਸੈਂਡ ਕਰ ਦਿਆ ਕਰੋ ਸਕਰੀਨਸ਼ਾਟ ਲੈ ਕੇ, ਜਾਂ ਵੀਡੀਓ ਸੈਂਡ ਕਰ ਦਿਆ ਕਰੋ, ਤਾਂ ਫਿਰ ਪ੍ਰਾਈਸ ਪੁੱਛਿਆ ਕਰੋ। ਆਹ ਔਰਗੈਂਜ਼ਾ ਦਾ ਫੈਬਰਿਕ ਹੈ, ਫੁੱਲ ਹੈਵੀ ਹੈ ਜੀ ਇਹ, ਬਾਟਮ ਤੇ ਵਰਕ ਹੈ, ਦੁਪੱਟਾ ਵੀ ਹੈਵੀ। ਨੈਕਸਟ ਇਹ ਵੀ ਔਰਗੈਂਜ਼ਾ ਦਾ, ਇਹ ਵੀ ਫੁੱਲ ਹੈਵੀ ਹੈਂਡ ਵਰਕ ਦਾ ਸੂਟ ਹੈ, ਦੁਪੱਟਾ ਕੰਟਰਾਸਟ ਆ। ਇਹ ਵੀ ਆਪਣਾ ਮਤਲਬ ਬਹੁਤ ਹੀ ਪਿਆਰੇ ਜਿਹੇ ਬ੍ਰਾਈਟ ਸ਼ੇਡਸ ਆ, ਕੰਬੀਨੇਸ਼ਨ ਬੜੇ ਸੋਹਣੇ ਆ ਇਸ ਵਿੱਚ। ਤੇ ਬਾਕੀ ਜਿਹੜੇ ਰੀਸੇਲਰ ਮੇਰੀਆਂ ਭੈਣਾਂ ਘਰ ਬੈਠ ਕੇ ਔਨਲਾਈਨ ਵਰਕ ਕਰਨਾ ਚਾਹੁੰਦੀਆਂ ਨੇ ਜਾਂ ਕਰ ਰਹੀਆਂ ਨੇ, ਉਹ ਵੀ ਆਪਣੇ ਨਾਲ ਕੰਮ ਔਨਲਾਈਨ ਆਪਣਾ ਸਟਾਰਟ ਕਰ ਸਕਦੀਆਂ ਬਿਨਾਂ ਪੈਸੇ ਤੋਂ। Thank you.